ਮਾਨਸਾ ਦੇ ਕਸਬਾ ਸਰਦੂਲਗੜ੍ਹ ਅਤੇ ਭੀਖੀ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਦੇ ਲਈ ਲੋਕ ਵੋਟ ਪਾਉਣ ਆ ਰਹੇ ਨੇ, ਜਿਸ ਦੇ ਲਈ ਭੀਖੀ ਦੇ ਵਾਰਡ ਨੰਬਰ ਤੇਰਾਂ ਦੇ ਵਿੱਚ ਵੋਟ ਪਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਦੱਸਦੇ ਕਿ ਮਾਨਸਾ ਦੇ ਕਸਬਾ ਸਰਦੂਲਗੜ੍ਹ ਅਤੇ ਭੀਖੀ ਦੇ ਵਿੱਚ ਤੀਹ ਹਜ਼ਾਰ ਤਿੰਨ ਸੌ ਬੱਤੀ ਵੋਟਰ ਆਪਣਾ ਕੌਂਸਲਰ ਤੈਅ ਕਰਨਗੇ। ਤਾਂ ਉੱਥੇ ਹੀ ਭੀਖੀ ਦੇ ਵਿੱਚ ਨਗਰ ਨਿਗਮ ਚੋਣਾਂ ਦੇ ਲਈ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਪੋਲਿੰਗ ਬੂਥ ਤੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪੋਲਿੰਗ ਬੂਥ ਤੇ ਬੈਠ ਕੇ ਕਾਂਗਰਸ ਉਮੀਦਵਾਰ ਦਾ ਹੌਸਲਾ ਵਧਾਇਆ। ਅਤੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਇੱਥੇ ਵੋਟ ਪਾਉਣ ਦਾ ਕੰਮ ਪੂਰੀ ਅਮਨ ਸ਼ਾਂਤੀ ਦੇ ਨਾਲ ਚੱਲ ਰਿਹਾ ਹੈ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਭੀਖੀ ਵਿੱਚ ਪ੍ਰੋਗਰਾਮ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਆ, ਸਾਰਾ ਅਮਨ ਸ਼ਾਂਤੀ ਦੇ ਨਾਲ ਸਾਰਾ ਬੂਥਾਂ ਦੇ ਉੱਤੇ ਚੱਕਰ ਲਾ ਰਹੇ ਹਾਂ, ਆਪਣੇ ਵਰਕਰਾਂ ਨੂੰ ਮਿਲ ਰਹੇ ਹਾਂ ਸਾਰਿਆਂ ਨੂੰ। ਤਾਂ ਸਾਰਿਆਂ ਵੱਲੋਂ ਹੀ ਇਹ ਹੁੰਗਾਰਾ ਮਿਲਿਆ ਵੀ ਸਾਰੇ ਵਧੀਆ ਸ਼ਾਂਤੀ ਦੇ ਨਾਲ ਪੋਲਿੰਗ ਹੋ ਰਹੀ ਹੈ ਹਾਲੇ ਤੱਕ ਤਾਂ। ਤੇ ਪਰਮਾਤਮਾ ਅੱਗੇ ਬੇਨਤੀ ਕਰਦੇ ਵੀ ਅੱਗੇ ਵੀ ਇੱਦਾਂ ਹੀ ਚੱਲਦਾ ਰਹੇ ਸਾਰਾ ਦਿਨ ਕੰਮ। ਹੁਣ ਤੱਕ ਬਿਲਕੁਲ ਠੀਕ ਠਾਕ ਹੈ।
ਮਾਨਸਾ ਦੇ ਕਸਬਾ ਸਰਦੂਲਗੜ੍ਹ ਅਤੇ ਭੀਖੀ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਦੇ ਲਈ ਲੋਕ ਵੋਟ ਪਾਉਣ ਆ ਰਹੇ ਨੇ, ਜਿਸ ਦੇ ਲਈ ਭੀਖੀ ਦੇ ਵਾਰਡ ਨੰਬਰ ਤੇਰਾਂ ਦੇ ਵਿੱਚ ਵੋਟ ਪਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਦੱਸਦੇ ਕਿ ਮਾਨਸਾ ਦੇ ਕਸਬਾ ਸਰਦੂਲਗੜ੍ਹ ਅਤੇ ਭੀਖੀ ਦੇ ਵਿੱਚ ਤੀਹ ਹਜ਼ਾਰ ਤਿੰਨ ਸੌ ਬੱਤੀ ਵੋਟਰ ਆਪਣਾ ਕੌਂਸਲਰ ਤੈਅ ਕਰਨਗੇ। ਤਾਂ ਉੱਥੇ ਹੀ ਭੀਖੀ ਦੇ ਵਿੱਚ ਨਗਰ ਨਿਗਮ ਚੋਣਾਂ ਦੇ ਲਈ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਪੋਲਿੰਗ ਬੂਥ ਤੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪੋਲਿੰਗ ਬੂਥ ਤੇ ਬੈਠ ਕੇ ਕਾਂਗਰਸ ਉਮੀਦਵਾਰ ਦਾ ਹੌਸਲਾ ਵਧਾਇਆ। ਅਤੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਇੱਥੇ ਵੋਟ ਪਾਉਣ ਦਾ ਕੰਮ ਪੂਰੀ ਅਮਨ ਸ਼ਾਂਤੀ ਦੇ ਨਾਲ ਚੱਲ ਰਿਹਾ ਹੈ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਭੀਖੀ ਵਿੱਚ ਪ੍ਰੋਗਰਾਮ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਆ, ਸਾਰਾ ਅਮਨ ਸ਼ਾਂਤੀ ਦੇ ਨਾਲ ਸਾਰਾ ਬੂਥਾਂ ਦੇ ਉੱਤੇ ਚੱਕਰ ਲਾ ਰਹੇ ਹਾਂ, ਆਪਣੇ ਵਰਕਰਾਂ ਨੂੰ ਮਿਲ ਰਹੇ ਹਾਂ ਸਾਰਿਆਂ ਨੂੰ। ਤਾਂ ਸਾਰਿਆਂ ਵੱਲੋਂ ਹੀ ਇਹ ਹੁੰਗਾਰਾ ਮਿਲਿਆ ਵੀ ਸਾਰੇ ਵਧੀਆ ਸ਼ਾਂਤੀ ਦੇ ਨਾਲ ਪੋਲਿੰਗ ਹੋ ਰਹੀ ਹੈ ਹਾਲੇ ਤੱਕ ਤਾਂ। ਤੇ ਪਰਮਾਤਮਾ ਅੱਗੇ ਬੇਨਤੀ ਕਰਦੇ ਵੀ ਅੱਗੇ ਵੀ ਇੱਦਾਂ ਹੀ ਚੱਲਦਾ ਰਹੇ ਸਾਰਾ ਦਿਨ ਕੰਮ। ਹੁਣ ਤੱਕ ਬਿਲਕੁਲ ਠੀਕ ਠਾਕ ਹੈ।
ਮਾਨਸਾ ਦੇ ਕਸਬਾ ਸਰਦੂਲਗੜ੍ਹ ਅਤੇ ਭੀਖੀ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਦੇ ਲਈ ਲੋਕ ਵੋਟ ਪਾਉਣ ਆ ਰਹੇ ਨੇ, ਜਿਸ ਦੇ ਲਈ ਭੀਖੀ ਦੇ ਵਾਰਡ ਨੰਬਰ ਤੇਰਾਂ ਦੇ ਵਿੱਚ ਵੋਟ ਪਾਉਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਦੱਸਦੇ ਕਿ ਮਾਨਸਾ ਦੇ ਕਸਬਾ ਸਰਦੂਲਗੜ੍ਹ ਅਤੇ ਭੀਖੀ ਦੇ ਵਿੱਚ ਤੀਹ ਹਜ਼ਾਰ ਤਿੰਨ ਸੌ ਬੱਤੀ ਵੋਟਰ ਆਪਣਾ ਕੌਂਸਲਰ ਤੈਅ ਕਰਨਗੇ। ਤਾਂ ਉੱਥੇ ਹੀ ਭੀਖੀ ਦੇ ਵਿੱਚ ਨਗਰ ਨਿਗਮ ਚੋਣਾਂ ਦੇ ਲਈ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਪੋਲਿੰਗ ਬੂਥ ਤੇ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪੋਲਿੰਗ ਬੂਥ ਤੇ ਬੈਠ ਕੇ ਕਾਂਗਰਸ ਉਮੀਦਵਾਰ ਦਾ ਹੌਸਲਾ ਵਧਾਇਆ। ਅਤੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਇੱਥੇ ਵੋਟ ਪਾਉਣ ਦਾ ਕੰਮ ਪੂਰੀ ਅਮਨ ਸ਼ਾਂਤੀ ਦੇ ਨਾਲ ਚੱਲ ਰਿਹਾ ਹੈ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ, ਜ਼ਰਾ ਤੁਸੀਂ ਵੀ ਸੁਣੋ।
ਭੀਖੀ ਵਿੱਚ ਪ੍ਰੋਗਰਾਮ ਚੱਲ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਆ, ਸਾਰਾ ਅਮਨ ਸ਼ਾਂਤੀ ਦੇ ਨਾਲ ਸਾਰਾ ਬੂਥਾਂ ਦੇ ਉੱਤੇ ਚੱਕਰ ਲਾ ਰਹੇ ਹਾਂ, ਆਪਣੇ ਵਰਕਰਾਂ ਨੂੰ ਮਿਲ ਰਹੇ ਹਾਂ ਸਾਰਿਆਂ ਨੂੰ। ਤਾਂ ਸਾਰਿਆਂ ਵੱਲੋਂ ਹੀ ਇਹ ਹੁੰਗਾਰਾ ਮਿਲਿਆ ਵੀ ਸਾਰੇ ਵਧੀਆ ਸ਼ਾਂਤੀ ਦੇ ਨਾਲ ਪੋਲਿੰਗ ਹੋ ਰਹੀ ਹੈ ਹਾਲੇ ਤੱਕ ਤਾਂ। ਤੇ ਪਰਮਾਤਮਾ ਅੱਗੇ ਬੇਨਤੀ ਕਰਦੇ ਵੀ ਅੱਗੇ ਵੀ ਇੱਦਾਂ ਹੀ ਚੱਲਦਾ ਰਹੇ ਸਾਰਾ ਦਿਨ ਕੰਮ। ਹੁਣ ਤੱਕ ਬਿਲਕੁਲ ਠੀਕ ਠਾਕ ਹੈ।